ਜਨਵਰੀ 1974, ਗੋਦੀ ਨਾਂ ਦਾ ਇੱਕ ਚਿੰਪੈਂਜੀ ਤੰਜ਼ਾਨੀਆ ਦੇ ਗੋਸਬੇ ਨੈਸ਼ਨਲ ਪਾਰਕ ਅੰਦਰ ਇੱਕ ਰੁੱਖ ਤੇ ਬੈਠਾ ਕੁਝ ਖਾ ਰਿਹਾ ਸੀ। ਇਸੇ ਦੌਰਾਨ ਅੱਠ ਹੋਰ ਚਿੰਪੈਂਜੀ ਆਉਂਦੇ ਨੇ ਤੇ ਉਹ ਉਸ ਨੂੰ ਘੇਰ ਲੈਂਦੇ ਨੇ। ਉਸ ਨੂੰ ਜਿਵੇਂ ਹੀ ਪਤਾ ਲੱਗਿਆ, ਉਸਨੇ ਦਰਖਤ ਤੋਂ ਛਾਲ ਮਾਰੀ ਤੇ ਭੱਜ ਨਿਕਲਿਆ, ਪਰ ਥੋੜੀ ਦੂਰੀ ਤੇ ਹੀ ਉਹਨਾਂ ਦੇ ਦੁਆਰਾ ਉਸ ਨੂੰ ਫੜ ਲਿਆ। ਇੱਕ ਨੇ ਪੈਰ ਫੜਿਆ, ਦੂਸਰੇ ਨੇ ਹੱਥ ਨੀਚੇ ਸੁੱਟਿਆ ਤੇ ਉਸ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਇਹ ਹਮਲਾ ਅਗਲੇ 5 ਮਿੰਟ ਤੱਕ ਚੱਲਦਾ ਰਿਹਾ ਤੇ ਇਸ ਤੋਂ ਬਾਅਦ ਉਹ ਅੱਠੇ ਚਿੰਪੈਂਜੀ ਉੱਥੋਂ ਚਲੇ ਗਏ, ਪਰ ਜਦੋਂ ਤੱਕ ਉਹ ਗਏ, ਉਦੋਂ ਤੱਕ ਉਸ ਚਿੰਪੈਂਜੀ ਦੀ ਹਾਲਤ ਇੰਨੀ ਜ਼ਿਆਦਾ ਖਰਾਬ ਹੋ ਚੁੱਕੀ ਸੀ ਵੀ ਉਹ ਹਿੱਲ ਤੱਕ ਨਹੀਂ ਸੀ ਸਕਦਾ। ਇਸ ਤੋਂ ਬਾਅਦ ਇਸ ਨੂੰ ਕਦੇ ਕਿਸੇ ਨੇ ਨਹੀਂ ਦੇਖਿਆ ਤੇ ਇਹ ਕੋਈ ਆਮ ਘਟਨਾ ਨਹੀਂ ਸੀ, ਬਲਕਿ ਇਹ ਅੱਗੇ ਚੱਲ ਕੇ ਹੋਰ ਵੀ ਖੁੰਖਾਰ ਰੂਪ ਧਾਰਨ ਕਰਨ ਵਾਲੀ ਸੀ ਤੇ ਇਸ ਦਾ ਨਤੀਜਾ 4 ਸਾਲਾਂ ਦੀ ਇੱਕ ਲੰਬੀ ਖੂਨੀ ਜੰਗ ਵਜੋਂ ਨਿਕਲਿਆ। ਇਸ ਤੋਂ ਪਹਿਲਾਂ ਵੀ ਚਿੰਪੈਂਜੀਜ਼ ਵਿੱਚ ਅਜਿਹੇ ਖੂਨੀ ਸੰਘਰਸ਼ ਹੁੰਦੇ ਰਹੇ ਸੀ, ਪਰ ਇਹ ਪਹਿਲੀ ਅਜਿਹੀ ਘਟਨਾ ਸੀ ਜਿਸ ਨੂੰ ਪੂਰੀ ਤਰ੍ਹਾਂ ਨਾਲ ਰਿਕਾਰਡ ਕੀਤਾ ਗਿਆ ਸੀ ਬ੍ਰਿਟਿਸ਼ ਪ੍ਰਾਈਮੈਟੋਲੋਜਿਸਟ ਜੇਨ ਗੁੰਡੋਆਲ ਦੇ ਦੁਆਰਾ। ਜੇਨ ਗੁੰਡੋਆਲ ਨੇ ਇਸ ਦੇ ਪੂਰੇ 4 ਸਾਲਾਂ ਦੇ ਯੁੱਧ ਦੀ ਡਾਕੂਮੈਂਟਰੀ ਕੀਤੀ ਸੀ ਤੇ ਇਸ ਯੁੱਧ ਤੋਂ ਪਹਿਲਾਂ ਵੀ ਸਾਇੰਟਿਸਟ ਚਿੰਪੈਂਜੀਜ਼ ਦੇ ਉੱਤੇ ਨਜ਼ਰ ਰੱਖ ਰਹੇ ਸੀ ਕਿ ਉਹਨਾਂ ਦਾ ਨੇਚਰ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਹਨਾਂ ਉੱਤੇ ਰਿਸਰਚ ਕੀਤੀ ਜਾ ਰਹੀ ਸੀ। ਇਸ ਦੌਰਾਨ ਜੋ ਚੀਜ਼ਾਂ ਇਹਨਾਂ ਬਾਰੇ ਪਤਾ ਲੱਗੀਆਂ, ਉਹ ਹੈਰਾਨ ਕਰ ਦੇਣ ਵਾਲੀਆਂ ਸੀ। ਜਿਵੇਂ ਇਹ ਔਜ਼ਾਰ ਬਣਾ ਸਕਦੇ ਨੇ ਤੇ ਵਰਤ ਵੀ ਸਕਦੇ ਨੇ। ਇਹਨਾਂ ਦੀ ਇੱਕ ਪ੍ਰਾਚੀਨ ਭਾਸ਼ਾ ਵੀ ਹੈ ਜਿਸ ਨੂੰ ਇਹ ਸਮਝ ਸਕਦੇ ਨੇ ਤੇ ਇਹਨਾਂ ਦੇ ਸਾਥੀ ਕੀ ਸੋਚ ਰਹੇ ਨੇ ਜਾਂ ਕਹਿਣਾ ਚਾਹੁੰਦੇ ਨੇ, ਉਹ ਉਸ ਨੂੰ ਵੀ ਸਮਝ ਸਕਦੇ ਨੇ। ਜੇਕਰ ਤੁਸੀਂ ਕਿਸੇ ਵੀ ਹੋਰ ਜਾਨਵਰ ਨੂੰ ਦੇਖੋ, ਚਾਹੇ ਉਹ ਸ਼ੇਰ ਹੋਵੇ ਜਾਂ ਹਾਥੀ, ਉਹ ਸਿਰਫ ਇਲਾਕਿਆਂ ਦੇ ਲਈ ਲੜਦੇ ਨੇ, ਪਰ ਚਿੰਪੈਂਜੀਜ਼ ਕਤਲ ਤੱਕ ਕਰ ਦਿੰਦੇ ਨੇ। ਇੱਥੇ ਦੋ ਸਮੂਹ ਸੀ, ਕਾਸਾਕੇਲਾ ਤੇ ਕਾਮਾ। ਇਹਨਾਂ ਦੋਨਾਂ ਵਿਚਕਾਰ ਇਹ ਜੰਗ ਸੀ ਤੇ ਇਸ ਦੇ ਦੌਰਾਨ ਇਹਨਾਂ ਨੇ ਬਹੁਤ ਕਤਲ ਕੀਤੇ। ਜਿੰਨੇ ਚਿੰਪੈਂਜੀਜ਼ ਮਰੇ, ਉਹਨਾਂ ਚੋਂ ਤਿੰਨ ਤਿਹਾਈ ਇੱਕ ਸਮੂਹ ਵੱਲੋਂ ਦੂਸਰੇ ਸਮੂਹ ਦੇ ਜਾਨਵਰਾਂ ਦੇ ਕੀਤੇ ਕਤਲ ਹੀ ਸੀ। ਜੇਕਰ ਇਹਨਾਂ ਦੋਹਾਂ ਸਮੂਹਾਂ ਦੀ ਲੜਾਈ ਦੀ ਸ਼ੁਰੂਆਤ ਦੀ ਗੱਲ ਕੀਤੀ ਜਾਵੇ ਤਾਂ ਇਸ ਜਗ੍ਹਾ ਤੇ, ਯਾਨੀ ਉਡੂਆਲ ਪਾਰਕ ਦੇ ਅੰਦਰ ਖਾਣੇ ਦੀ ਕੋਈ ਵੀ ਕਮੀ ਨਹੀਂ ਸੀ, ਜਿਸ ਕਰਕੇ ਇਹ ਸਮੂਹ ਜਿਹੜਾ ਉਹ ਇੱਕੋ ਸਮੂਹ ਸੀ ਤੇ ਉੱਥੇ ਬਣ ਕੇ ਰਹਿੰਦਾ ਸੀ। ਪਰ 1967 ਤੋਂ 1970 ਦੇ ਦੌਰਾਨ ਇਸ ਮੂਲ ਸਮੂਹ ਦੇ ਕੁਝ ਚਿੰਪੈਂਜੀਜ਼ ਪਾਰਕ ਦੇ ਉੱਤਰ ਅਤੇ ਕੁਝ ਦੱਖਣੀ ਹਿੱਸੇ ਦੇ ਵਿੱਚ ਰਹਿਣ ਲੱਗ ਚੁੱਕੇ ਸੀ। ਉਸ ਤੋਂ ਬਾਅਦ ਜਦੋਂ ਵੀ ਇਹ ਮਿਲਦੇ ਸੀ ਤਾਂ ਇਹਨਾਂ ਦਾ ਵਤੀਰਾ ਕੁਝ ਵਿਲੱਖਣ ਹੋ ਚੁੱਕਿਆ ਸੀ। ਇਹਨਾਂ ਚੋਂ 19 ਚਿੰਪੈਂਜੀਜ਼ ਅਜਿਹੇ ਸੀ ਜਿਨ੍ਹਾਂ ਅੰਦਰ ਜੰਗ ਤੋਂ 7 ਸਾਲ ਪਹਿਲਾਂ ਹੀ ਬਦਲਾਅ ਆਉਣਾ ਸ਼ੁਰੂ ਹੋ ਚੁੱਕਿਆ ਸੀ। 1972 ਆਉਂਦੇ ਆਉਂਦੇ ਸਮੂਹ ਜਦੋਂ ਵੀ ਆਪਸ ਵਿੱਚ ਮਿਲਦੇ ਤਾਂ ਇੱਕ ਦੂਸਰੇ ਤੇ ਟਾਹਣੀਆਂ ਵਗਾ ਵਗਾ ਕੇ ਸੁੱਟਣਾ ਸ਼ੁਰੂ ਕਰ ਦਿੰਦੇ ਸੀ। ਇਸ ਤੋਂ ਬਾਅਦ ਜਦੋਂ ਵੀ ਉੱਤਰੀ ਨਰ ਦੱਖਣ ਵੱਲ ਆਉਂਦੇ ਤਾਂ ਉਹ ਉੱਚੀ ਉੱਚੀ ਚੀਕਾਂ ਮਾਰਦੇ ਤੇ ਤਾਕਤ ਦਿਖਾਉਂਦੇ ਸੀ। ਇੱਧਰ ਦੱਖਣ ਵੱਲ ਵੀ ਇਹੀ ਹੁੰਦਾ, ਦੱਖਣੀ ਨਰ ਵੀ ਦਰਖਤਾਂ ਤੇ ਚੜ੍ਹ ਜਾਂਦੇ ਤੇ ਉੱਚੀ ਉੱਚੀ ਚੀਕਾਂ ਮਾਰ ਕੇ ਸ਼ਕਤੀ ਪ੍ਰਦਰਸ਼ਨ ਕਰਿਆ ਕਰਦੇ ਸੀ। ਰਿਸਰਚਰਸ ਦਾ ਮੰਨਣਾ ਵੀ ਅਸਲ 'ਚ ਇਹ ਪੂਰੀ ਲੜਾਈ ਮੁੱਖ ਦਰਜੇ ਦੇ ਤਿੰਨ ਨਰਾਂ ਵਿਚਕਾਰ ਸੀ, ਜਿਨ੍ਹਾਂ ਦਾ ਨਾਂ ਉਹਨਾਂ ਨੇ ਹੰਫਰੀ, ਚਾਰਲੀ ਤੇ ਹਿਊਂਗ ਰੱਖਿਆ ਸੀ। ਇਹਨਾਂ ਚੋਂ ਹੰਫਰੀ ਉੱਤਰੀ ਸਮੂਹ ਦਾ ਅਲਫਾ ਸੀ, ਚਾਰਲੀ ਤੇ ਹਿਊਂਗ ਉਸਦੇ ਦੱਖਣੀ ਵਿਰੋਧੀ ਸੀ। ਹੰਫਰੀ ਸਾਰੇ ਦੋਨਾਂ ਕਬੀਲਿਆਂ ਦੇ ਵਿੱਚੋਂ ਵਿਸ਼ਾਲ ਸੀ ਤੇ ਉਹ ਚਾਰਲੀ ਤੇ ਹਿਊਂਗ ਨੂੰ ਇਕੱਲੇ-ਇਕੱਲੇ ਵਿੱਚ ਧਮਕਾਉਂਦਾ ਵੀ ਸੀ, ਪਰ ਜਦੋਂ ਉਹ ਦੋਨੇ ਇਕੱਠੇ ਹੁੰਦੇ ਸੀ ਤਾਂ ਉਹ ਉਹਨਾਂ ਦੇ ਰਸਤੇ ਚੋਂ ਦੂਰ ਹੀ ਰਹਿੰਦਾ ਸੀ। ਇਸ ਹਿੰਸਾ ਜਾਂ ਜੰਗ ਦਾ ਮੁੱਖ ਕਾਰਨ ਮਾਦਾਵਾਂ ਦੀ ਘਾਟ ਤੇ ਉਹਨਾਂ ਉੱਤੇ ਆਪਦਾ ਅਧਿਕਾਰ ਕਰਨ ਦੀ ਸੀ। ਇਸ ਦੇ ਅੰਤ ਤੱਕ ਇੱਕ ਸਮੂਹ ਨੇ ਦੂਸਰੇ ਦਾ ਟੋਟਲ ਬੀਜਨਾਸ਼ ਕਰਕੇ ਉਸਦੇ ਪੂਰੇ ਸਮੂਹ ਦੇ ਉੱਤੇ ਕਬਜ਼ਾ ਕਰ ਲਿਆ ਸੀ। ਇਸ ਪੂਰੇ ਵਰਤਾਰੇ ਦੀ ਜਦੋਂ ਰਿਸਰਚਰਸ ਨੇ ਡੀਪਲੀ ਸਟੱਡੀ ਕੀਤੀ ਤਾਂ ਇਸ ਨੇ ਚਿੰਪੈਂਜ਼ੀਜ਼ ਨੂੰ ਇਨਸਾਨਾਂ ਦੇ ਸੁਭਾਅ ਦੇ ਬਹੁਤ ਨੇੜੇ ਲੈ ਆਂਦਾ। ਜਿਵੇਂ ਇਨਸਾਨ ਪ੍ਰਭੂ ਸੱਤਾ ਦੇ ਲਈ ਲੜਦੇ ਨੇ, ਇਹ ਜੀਵ ਵੀ ਇਸ ਲਈ ਕਿਸੇ ਹੱਦ ਨੂੰ ਪਾਰ ਕਰਨ ਦੇ ਲਈ ਹਮੇਸ਼ਾ ਤਿਆਰ ਹੀ ਰਹਿੰਦੇ ਨੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ, ਚੰਗੀ ਲੱਗੀ ਹੋਵੇ, ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch.